ਅੱਜ ਮੈਂ ਕੀਮਾ ਗੋਭੀ ਬਣਾ ਕੇ ਤਿਆਰ ਕਰੂੰਗੀ ਜੀ। ਇਹ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ ਤੇ ਬਹੁਤ ਸਭ ਨੂੰ ਬਹੁਤ ਪਸੰਦ ਆਉਂਦੀ ਹੈ। ਜਦ ਆਪ ਖਾਓਗੇ ਤਾਂ ਇਸ ਨੂੰ ਸਵਾਦ ਕਹੇ ਬਿਨਾਂ ਆਪ ਰਹਿ ਨਹੀਂ ਸਕੋਗੇ। ਪਹਿਲਾਂ ਤਾਂ ਮੈਂ ਗੋਭੀ ਲੈ ਲਈ ਜੀ ਅੱਧਾ ਕਿਲੋ, ਚੰਗੀ ਤਰ੍ਹਾਂ ਧੋ ਕੇ ਇਹਨੂੰ ਸੁਕਾ ਲਿਆ। ਸੁਕਾ ਕੇ ਇਹਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾਂਗੇ। ਸਾਰੀ ਗੋਭੀ ਨਾ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਾਂਗੇ। ਤੇ ਮੈਂ ਨਾ ਦੋ ਕੁ ਚਮਚੇ ਪਾ ਲਏ ਸੀਗੇ ਤੇਲ ਦੇ, ਤੇ ਆਪਾਂ ਇਹਦੇ ਵਿੱਚ ਨਾ ਇਹਨੂੰ ਫਰਾਈ ਕਰਾਂਗੇ, ਚੰਗੀ ਤਰ੍ਹਾਂ ਰੋਸਟ ਕਰ ਲਾਂਗੇ ਇਸ ਨੂੰ ਪੰਜ ਕੁ ਮਿੰਟ ਵਾਸਤੇ। ਪੰਜ ਕੁ ਮਿੰਟ ਆਪਾਂ ਇਸ ਤਰ੍ਹਾਂ ਇਹਨੂੰ ਰੋਸਟ ਕਰ ਲਾਂਗੇ। ਤੇ ਦੇਖੋ ਜੀ, ਆਪਣੀ ਥੋੜ੍ਹੀ ਥੋੜ੍ਹੀ ਰੋਸਟ ਹੋ ਗਈ ਇਹ। ਤੇ ਹੁਣ ਨਾ ਆਪਾਂ ਇਹਦੇ ਵਿੱਚ ਮਟਰ ਵੀ ਪਾ ਲਾਂਗੇ। ਪਾਈਆ ਕੁ ਮੈਂ ਮਟਰ ਲੈ ਲਏ ਸੀਗੇ, ਇਹ ਵੀ ਇਹਦੇ ਵਿੱਚ ਪਾ ਕੇ ਪੰਜ ਕੁ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਦੋਨੇ ਚੀਜ਼ਾਂ ਚੰਗੀ ਤਰ੍ਹਾਂ ਫਰਾਈ ਹੋ ਜਾਣਗੀਆਂ। ਦੇਖੋ ਜੀ, ਫਰਾਈ ਹੋ ਗਈਆਂ ਆਪਣੀਆਂ ਇਹ ਦੋਨੇ ਹੀ ਸਬਜ਼ੀਆਂ। ਲਓ ਜੀ, ਆਪਾਂ ਇਹਨੂੰ ਕੱਢ ਲਾਂਗੇ। ਦੇਖੋ ਜੀ, ਕਿੰਨੀ ਸੋਹਣੀ ਫਰਾਈ ਹੋ ਗਈਆਂ। ਤੇ ਹੁਣ ਆਪਾਂ ਤੇਲ ਪਾ ਲਾਂਗੇ। ਆਪਾਂ ਅੱਧੀ ਕੁ ਕੜਛੀ ਇਹਦੇ ਵਿੱਚ ਆਪਾਂ ਲਸਣ ਪਾ ਲਾਂਗੇ, ਅਦਰਕ ਐਡ ਕਰ ਲਾਂਗੇ, ਪਿਆਜ਼ ਐਡ ਕਰ ਲਾਂਗੇ ਦੋ ਕੱਟੇ ਹੋਏ, ਤੇ ਤਿੰਨ ਚਾਰ ਹਰੀਆਂ ਮਿਰਚਾਂ ਐਡ ਕਰ ਲਾਂਗੇ। ਇਹਨਾਂ ਨੂੰ ਭੁੰਨ ਲਾਂਗੇ, ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋ ਜਾਣਗੇ ਜਦ ਤੱਕ ਭੁੰਨਾਂਗੇ ਆਪਾਂ ਇਹਨਾਂ ਨੂੰ। ਤੇ ਲੋ ਜੀ, ਹੁਣ ਨਾ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਧਨੀਆ ਪਾ ਦਾਂਗੇ ਕੱਟਿਆ ਹੋਇਆ ਹਰਾ। ਇਹਨਾਂ ਦਾ ਟੇਸਟ ਬਹੁਤ ਸੋਹਣਾ ਆਉਂਦਾ ਹੈ। ਤੇ ਆਪਾਂ ਨਾ ਅੱਧਾ ਕੁ ਚਮਚਾ ਹਲਦੀ ਦਾ ਪਾਤਾ, ਇਹਨੂੰ ਭੁੰਨ ਲਾਂਗੇ। ਧਨੀਆ ਪਾਊਡਰ ਪਾ ਲਿਆ ਆਪਾਂ ਇੱਕ ਚਮਚਾ, ਕੁੱਟੀਆਂ ਹੋਈਆਂ ਲਾਲ ਮਿਰਚਾਂ ਪਾ ਲਈਆਂ, ਨਮਕ ਪਾ ਲਿਆ ਆਪਾਂ ਇੱਕ ਚਮਚਾ ਆਪਣੇ ਸਵਾਦ ਅਨੁਸਾਰ। ਤੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ। ਤੇ ਇਹਨੂੰ ਨਾ ਦੋ ਕੁ ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ। ਢੱਕ ਦਾਂਗੇ ਆਪਾਂ ਇਹਨੂੰ ਹੁਣ, ਚੰਗੀ ਤਰ੍ਹਾਂ ਮਸਾਲੇ ਪੱਕ ਜਾਣਗੇ। ਲਓ ਜੀ, ਆਪਾਂ ਇਹਨੂੰ ਹੁਣ ਹਿਲਾ ਲਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਸਬਜ਼ੀ ਪਾ ਲਾਂਗੇ। ਆਪਾਂ ਨੇ ਸਬਜ਼ੀ ਪਾ ਕੇ ਘੱਟ ਗੈਸ ਕਰਕੇ ਦਸ ਕੁ ਮਿੰਟ ਵਾਸਤੇ ਆਪਾਂ ਨੇ ਪਕਾਉਣੀ ਆ। ਦਸ ਮਿੰਟ ਵਾਸਤੇ ਇਹਨੂੰ ਪੱਕਣ ਵਾਸਤੇ ਰੱਖ ਦਾਂਗੇ। ਇਹ ਸਬਜ਼ੀ ਨਾ ਬਹੁਤ ਟੇਸਟੀ ਬਣਦੀ ਆ, ਜਦੋਂ ਵੀ ਆਪ ਬਣਾਓਗੇ ਆਪ ਨਾ ਬਹੁਤ ਪਸੰਦ ਆਊਗੀ ਆਪ ਨੂੰ। ਲੋ ਜੀ, ਆਪਾਂ ਨੇ ਵਿੱਚ ਵਿੱਚ ਇਹਨੂੰ ਹਿਲਾਉਂਦੇ ਵੀ ਰਹਿਣਾ ਹੈ। ਤੇ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਤੇ ਹਰਾ ਧਨੀਆ ਪਾ ਲਾਂਗੇ ਕੱਟਿਆ ਹੋਇਆ।
ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਜੀ, ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਸਪੋਰਟ ਕਰਿਓ ਤੇ ਜਿਨ੍ਹਾਂ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਆਪਾਂ ਨਾ ਪਰੌਂਠੇ ਦੇ ਨਾਲ ਇਸ ਨੂੰ ਇੰਜੋਏ ਕਰਾਂਗੇ। ਬਹੁਤ ਟੇਸਟੀ ਬਣ ਕੇ ਤਿਆਰ ਹੋਈ ਆਪਣੀ ਸਬਜ਼ੀ। ਆਪ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਬਣਾ ਕੇ ਦੱਸਿਓ ਜੀ, ਕਮੈਂਟ ਕਰਿਓ ਕਿਸ ਤਰ੍ਹਾਂ ਦੀ ਸਬਜ਼ੀ ਬਣਨ ਲੱਗੀ ਹੈ ਆਪ ਨੂੰ। ਲਓ ਜੀ, ਮੈਂ ਤਾਂ ਇਸ ਨੂੰ ਆਪਣੇ ਪਰੌਂਠੇ ਕੇ ਸਾਥ ਇੰਜੋਏ ਕਰ ਰਹੀ ਹੂੰ। ਧੰਨਵਾਦ ਜੀ। ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਟੇਸਟੀ।